Waheguru ji ਕਾ khalsa, waheguru ਜੀ ਕੀ ਫਤਿਹ। ਇੱਕ ਸ਼ਹਿਰ ਦੇ ਬਾਹਰ ਕੋਈ ਪੂਰਨ ਸੰਤ ਰਹਿਣ ਲਈ ਆਏ। ਸੰਤਾਂ ਦੀ ਮਹਿਮਾ ਸੁਣ ਕੇ ਬਹੁਤ ਸਾਰੇ ਲੋਕ ਦਰਸ਼ਨ ਕਰਨ ਆਉਣ ਲੱਗੇ, ਉਹਨਾਂ ਦੀ ਕਥਾ ਸੁਣਨ ਲੱਗ ਪਏ। ਇੱਕ ਦਿਨ ਸ਼ਹਿਰ ਦੇ ਲੋਕਾਂ ਨੇ ਰਾਜੇ ਨੂੰ ਵੀ ਪ੍ਰੇਰਨਾ ਕੀਤੀ ਕਿ ਤੁਸੀਂ ਵੀ ਦਰਸ਼ਨ ਕਰਕੇ ਆਓ, ਉਹਨਾਂ ਮਹਾਂਪੁਰਸ਼ਾਂ ਦੀ ਕਥਾ ਸੁਣੋ, ਮਹਾਂਪੁਰਸ਼ ਬਹੁਤ ਸੋਹਣੇ ਪ੍ਰਵਚਨ ਕਰਦੇ ਹਨ। ਰਾਜੇ ਨੇ ਕਿਹਾ, ਮੈਨੂੰ ਕੀ ਲੋੜ ਹੈ, ਮੈਂ ਤਾਂ ਸਭ ਕੁਝ ਜਾਣਦਾ ਹਾਂ, ਮੈਨੂੰ ਸਭ ਕੁਝ ਪਤਾ ਹੈ ਉਸ ਪਰਮਾਤਮਾ ਬਾਰੇ, ਇਸ ਲਈ ਮੈਨੂੰ ਲੋੜ ਨਹੀਂ ਕਿਸੇ ਸੰਤਾਂ ਦੇ ਕਥਾ ਸੁਣਨ ਦੀ ਜਾਂ ਪ੍ਰਵਚਨ ਸੁਣਨ ਦੀ। ਫਿਰ ਵੀ ਕਈਆਂ ਨੇ ਰਾਜੇ ਨੂੰ ਬੇਨਤੀ ਕੀਤੀ ਕਿ ਰਾਜਨ, ਤੁਸੀਂ ਇੱਕ ਵਾਰ ਜ਼ਰੂਰ ਜਾਓ, ਬੇਸ਼ੱਕ ਉਹਨਾਂ ਦੀ ਕਥਾ ਨਾ ਸੁਣਨਾ, ਪਰ ਸੰਗਤ ਵਿੱਚ ਜ਼ਰੂਰ ਜਾਓ। ਤੇ ਸਾਰਿਆਂ ਦੇ ਕਹਿਣ ਤੇ ਰਾਜਾ ਉਹ ਪੂਰਨ ਸੰਤ ਦੇ ਦਰਸ਼ਨ ਕਰਨ ਚਲਾ ਗਿਆ। ਰਾਜੇ ਨੇ ਨਾ ਤਾਂ ਧਿਆਨ ਨਾਲ ਕਥਾ ਸੁਣੀ, ਪਰ ਰਾਜਾ ਖੂਹ ਦੇ ਪਾਸ ਖੜਾ ਹੋ ਗਿਆ ਤੇ ਉੱਥੇ ਹੀ ਇੱਕ ਟਿੰਡ ਵਿੱਚ ਹੱਥ ਪਾ ਕੇ ਫਰਸ਼ ਦੇ ਘਸਾਈ ਜਾਵੇ। ਸੰਤ ਕਥਾ ਸਮਾਪਤ ਕਰਕੇ ਰਾਜਨ ਕੋਲ ਆਏ। ਉਹਨਾਂ ਨੇ ਰਾਜੇ ਨੂੰ ਵੇਖਿਆ ਤੇ ਸਹਿ ਸੁਭਾਅ ਉਹਨਾਂ ਦੇ ਮੂੰਹੋਂ ਨਿਕਲਿਆ, ਕੂਚੇ ਕਾਚੇ ਬਹੁਤ ਘਸਾਵੇ, ਪੁਨਹ ਲਗਾਵੇ ਪਾਣੀ, ਜਿਸ ਕਾਰਨ ਤੂੰ ਬਹੁਤ ਘਸਾਵੇ, ਸੋਈ ਬਾਤ ਹਮ ਜਾਣੀ। ਸੰਤਾਂ ਦੇ ਬੋਲ ਬੜੇ ਰਸੀਲੇ ਸਨ। ਰਾਜੇ ਨੇ ਸੰਤਾਂ ਦੇ ਇਹ ਬੋਲ ਕੰਠ ਕਰ ਲਏ ਤੇ ਉੱਥੋਂ ਵਾਪਸ ਚਲਾ ਗਿਆ। ਕੁਝ ਸਮਾਂ ਪਾ ਕੇ ਰਾਜੇ ਦੀਆਂ ਰਗਾਂ ਵਿੱਚ ਫੋੜਾ ਨਿਕਲ ਆਇਆ। ਬੜੇ ਇਲਾਜ ਕਰਾਏ, ਪਰ ਕਿਤਿਓਂ ਆਰਾਮ ਨਾ ਆਇਆ। ਕਿਸੇ ਹਕੀਮ ਨੇ ਕਿਹਾ, ਰਾਜਨ, ਤੁਸੀਂ ਇਸ ਫੋੜੇ ਉੱਪਰ ਨਾਈ ਪਾਸੋਂ ਚੀਰਾ ਦਵਾ ਲਓ, ਫਿਰ ਤੁਹਾਡਾ ਫੋੜਾ ਜਲਦੀ ਠੀਕ ਹੋ ਜਾਵੇਗਾ। ਰਾਜੇ ਨੇ ਹਕੀਮ ਦੀ ਗੱਲ ਮੰਨੀ ਅਤੇ ਹਕੀਮ ਨੂੰ ਕਿਹਾ, ਤੁਸੀਂ ਮੇਰੇ ਪਾਸ ਕੋਈ ਚੰਗਾ ਨਾਈ ਭੇਜਿਓ ਜੋ ਇਸ ਫੋੜੇ ਨੂੰ ਚੀਰਾ ਦੇ ਸਕੇ। ਰਾਜੇ ਨੇ ਨਾਈ ਨੂੰ ਬੁਲਾ ਲਿਆ ਤੇ ਹੁਕਮ ਕੀਤਾ, ਕੱਲ੍ਹ ਮੇਰੇ ਫੋੜੇ ਨੂੰ ਚੀਰਾ ਦੇਣਾ ਹੈ। ਨਾਈ ਨੇ ਰਾਜੇ ਦਾ ਹੁਕਮ ਪ੍ਰਵਾਨ ਕਰ ਲਿਆ ਤੇ ਚਲਾ ਗਿਆ। ਜਦ ਨਾਈ ਵਾਪਸ ਜਾ ਰਿਹਾ ਸੀ, ਰਾਜੇ ਦੇ ਛੋਟੇ ਭਰਾ ਨੂੰ ਪਤਾ ਲੱਗ ਗਿਆ ਕਿ ਕੱਲ੍ਹ ਨੂੰ ਰਾਜੇ ਦੇ ਫੋੜੇ ਨੂੰ ਨਾਈ ਨੇ ਚੀਰਾ ਦੇਣਾ ਹੈ। ਉਸਨੇ ਨਾਈ ਨੂੰ ਰਸਤੇ ਵਿੱਚ ਘੇਰ ਲਿਆ ਤੇ ਉਸ ਨੂੰ ਪੈਸਿਆਂ ਦਾ ਲਾਲਚ ਦਿੱਤਾ, ਕੁਝ ਮੋਹਰਾਂ ਵੀ ਦਿੱਤੀਆਂ ਤੇ ਕਿਹਾ, ਜਦ ਤੂੰ ਫੋੜੇ ਨੂੰ ਚੀਰਾ ਦੇਵੇਂਗਾ ਤਾਂ ਨਾਲ ਹੀ ਸਾਹ ਰਗ ਵੱਢ ਦੇਣੀ, ਤੈਨੂੰ ਕਿਹੜਾ ਕਿਸੇ ਨੇ ਪੁੱਛਣਾ ਹੈ। ਇਸ ਤਰ੍ਹਾਂ ਰਾਜਾ ਮਰ ਜਾਵੇਗਾ ਤੇ ਰਾਜਗੱਦੀ ਮੈਨੂੰ ਮਿਲ ਜਾਵੇਗੀ।
ਤੇ ਜਦੋਂ ਰਾਜਗੱਦੀ ਮੈਨੂੰ ਮਿਲ ਜਾਵੇਗੀ ਤਾਂ ਮੈਂ ਤੈਨੂੰ ਬਹੁਤ ਸਾਰਾ ਧਨ ਦੇਵਾਂਗਾ। ਨਾਈ ਲਾਲਚ ਵਿੱਚ ਆ ਕੇ ਰਾਜੇ ਦੇ ਛੋਟੇ ਭਰਾ ਦੀ ਗੱਲ ਮੰਨ ਗਿਆ। ਅਗਲੇ ਦਿਨ ਰਾਜੇ ਪਾਸ ਨਾਈ ਆਇਆ ਅਤੇ ਫੋੜੇ ਨੂੰ ਚੀਰਾ ਦੇਣ ਲਈ ਆਪਣੇ ਉਸਤਰੇ ਨੂੰ ਤਿੱਖਾ ਕਰਨ ਲੱਗਾ। ਇੱਕ ਵਾਰੀ ਘਸਾਇਆ, ਦੂਜੀ ਵਾਰੀ ਘਸਾਇਆ, ਤੀਜੀ ਵਾਰੀ ਘਸਾਇਆ। ਰਾਜਾ ਇਹ ਸਭ ਕੁਝ ਵੇਖ ਰਿਹਾ ਸੀ ਤੇ ਸੁਭਾਵਕ ਹੀ ਉਹਨਾਂ ਨੂੰ ਸੰਤਾਂ ਦਾ ਬਚਨ ਯਾਦ ਆਇਆ ਤੇ ਮੁਖੋਂ ਬੋਲਣ ਲੱਗਾ। ਕੂਚੇ ਕਾਚੇ ਬਹੁਤ ਘਸਾਵੇ, ਪੁਨਹ ਲਗਾਵੇ ਪਾਨੀ। ਜਿਸ ਕਾਰਨ ਤੂੰ ਬਹੁਤ ਘਸਾਵੇ, ਸੋਈ ਬਾਤ ਹਮ ਜਾਨੀ। ਤਾਂ ਨਾਈ ਦਾ ਦਿਲ ਕੰਬ ਗਿਆ। ਫਿਰ ਆਪਣੇ ਦਿਲ ਨੂੰ ਕਾਇਮ ਕਰਕੇ ਫਿਰ ਉਸਤਰਾ ਘਸਾਉਣ ਲੱਗਾ ਤਾਂ ਰਾਜਾ ਉਸੇ ਤਰ੍ਹਾਂ ਮੁਖ ਤੋਂ ਬੋਲਣ ਲੱਗਾ। ਨਾਈ ਡਰ ਗਿਆ ਤੇ ਕਹਿਣ ਲੱਗਾ, ਰਾਜਨ, ਇਸ ਵਿੱਚ ਮੇਰਾ ਕੋਈ ਕਸੂਰ ਨਹੀਂ, ਕਸੂਰ ਤੁਹਾਡੇ ਭਰਾ ਦਾ ਹੈ। ਮੈਂ ਤਾਂ ਸਿਰਫ ਲਾਲਚ ਵਿੱਚ ਆ ਗਿਆ। ਉਸਨੇ ਮੈਨੂੰ ਕਿਹਾ ਕਿ ਫੋੜਾ ਕੱਟਣ ਲੱਗੇ ਸਾਹ ਰਗ 'ਤੇ ਚੀਰਾ ਦੇ ਦੇਵੀਂ। ਨਾਈ ਦੀ ਇਹ ਗੱਲ ਸੁਣ ਕੇ ਰਾਜਾ ਬੜਾ ਹੈਰਾਨ ਹੋਇਆ ਤੇ ਆਪਣੇ ਭਰਾ ਨੂੰ ਹੁਕਮ ਦੇ ਕੇ ਕੈਦ ਕਰ ਲਿਆ। ਕੁਝ ਦਿਨਾਂ ਬਾਅਦ ਰਾਜੇ ਦਾ ਫੋੜਾ ਠੀਕ ਹੋ ਗਿਆ। ਫਿਰ ਰਾਜਾ ਉਹਨਾਂ ਪੂਰਨ ਸੰਤਾਂ ਦੀ ਕਥਾ ਸੁਣਨ ਜਾਂਦਾ, ਪ੍ਰਵਚਨ ਸੁਣਨ ਜਾਂਦਾ ਤੇ ਨਾਲ ਹੀ ਉਸਨੇ ਆਪਣੇ ਸਾਰੇ ਸਿਆਣੇ ਮੁਖੀਆਂ ਦੀ ਸਭਾ ਬੁਲਾਈ, ਸਾਰੀ ਵਾਰਤਾ ਦੱਸੀ ਕਿ ਕਿਸ ਤਰ੍ਹਾਂ ਸਿਰਫ ਇੱਕ ਵਾਰ ਜਾਣ ਨਾਲ ਹੀ ਉਸਦੀ ਜਾਨ ਬਚ ਗਈ। ਫਿਰ ਉਸਨੇ ਸਾਰਿਆਂ ਨੂੰ ਹੁਕਮ ਕੀਤਾ ਕਿ ਤੁਸੀਂ ਹਰ ਰੋਜ਼ ਮਿਲ ਕੇ ਸਤ ਸੰਗਤ ਕਰਿਆ ਕਰੋ, ਕਿਉਂਕਿ ਸਤ ਸੰਗਤ ਦੇ ਸੁੱਤੇ ਸਿੱਧ ਵਚਨ ਵੀ ਲੋਕ ਪਰਲੋਕ ਵਿੱਚ ਕੰਮ ਆਉਂਦੇ ਹਨ। ਸਤ ਸੰਗਤ ਬਿਨਾਂ, ਕਥਾ ਤੋਂ ਬਿਨਾਂ ਮੁਕਤੀ ਅਤੇ ਗਿਆਨ ਪ੍ਰਾਪਤ ਨਹੀਂ ਹੁੰਦਾ। ਵੇਦ ਸਿਮਰਤ ਕਥੇ ਸਾਸਤ ਭਗਤ ਕਰੇ ਵਿਚਾਰ, ਮੁਕਤ ਪਾਈਏ ਸਾਧ ਸੰਗਤ ਬਿਨਸ ਜਾਏ ਅੰਧਾਰ। ਇਸ ਲਈ ਪਰਮਾਤਮਾ ਦੇ ਗੁਣ, ਉਸ ਦੀ ਉਸਤਤ ਤੇ ਉਸ ਦੀ ਵਡਿਆਈ ਸਾਧ ਸੰਗਤ ਵਿੱਚ ਪ੍ਰਾਪਤ ਹੁੰਦੀ ਹੈ, ਕਿਉਂਕਿ ਸਾਧ ਸੰਗਤ ਵਿੱਚ ਸੰਗਤ ਪਰਮਾਤਮਾ ਦੀ ਏਕਤਾ ਦਾ ਆਨੰਦ ਮਾਣਦੀ ਹੈ ਤੇ ਆਨੰਦ ਮਾਣਦੇ ਮਾਣਦੇ ਪਰਮਾਤਮਾ ਦੀ ਵਡਿਆਈ ਦਾ ਕੋਈ ਕਿਣਕਾ ਕਿਸੇ ਸੰਗਤ ਦੇ ਮਨ ਵਿੱਚ ਵਸ ਜਾਂਦਾ ਹੈ ਤਾਂ ਉਸ ਲਈ ਉਹ ਮੁਕਤੀ ਦਾ ਦੁਆਰ ਬਣਦਾ ਹੈ। ਸੋ waheguru ਜੀ, ਕੋਸ਼ਿਸ਼ ਕਰਨੀ ਚਾਹੀਦੀ ਹੈ ਸਤ ਸੰਗਤ ਕਰਨ ਦੀ, ਕਥਾ ਸੁਣਨ ਦੀ, ਪ੍ਰਵਚਨ ਸੁਣਨ ਦੀ, ਸਾਧ ਸੰਗਤ ਕਰਨ ਦੀ। ਧੰਨਵਾਦ ਜੀ। Waheguru ji ਕਾ khalsa, waheguru ਜੀ ਕੀ ਫਤਿਹ।